ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦ ਤਾਮਿਲਨਾਡੂ ਤੋਂ ਆ ਕੇ ਸਿੱਧਾ ਗੁਰਦਾਸਪੁਰ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਸੀ ਤੇ ਪੀੜਤਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਕਿਹਾ ਕਿ ਮੈਨੂੰ ਜਹਾਜ਼ ਨਹੀਂ ਚਾਹੀਦਾ, ਲੋਕਾਂ ਨੇ ਜਹਾਜ਼ ਦਿੱਤਾ ਆ ਤੇ ਅੱਜ ਤੋਂ ਬਾਅਦ ਇੱਥੇ ਲੋਕਾਂ ਦੀ ਮਦਦ ਕਰਨ ਵਾਸਤੇ ਮੈਂ ਜਹਾਜ਼ ਛੱਡ ਕੇ ਜਾ ਰਿਹਾ, ਮੈਂ ਤਾਂ ਕਾਰ ਤੇ ਵੀ ਵਾਪਸ ਚੰਡੀਗੜ੍ਹ ਚਲਾ ਜਾਵਾਂਗਾ। ਲੋਕਾਂ ਨੇ ਪ੍ਰਸ਼ੰਸਾ ਕੀਤੀ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਗਾ ਕੰਮ ਕੀਤਾ। ਜ਼ਿਲ੍ਹਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀ ਜਹਾਜ਼, ਲੇਕਿਨ ਉੱਥੇ ਹੁਣ aam aadmi party ਦੇ MLA ਤੇ ਲੀਡਰ ਸਰਕਾਰੀ ਜਹਾਜ਼ ਵਰਤ ਕੇ ਆਪਣੇ ਰਾਜਸੀ ਜਿਹੜੇ ਨੇ ਸੋਹਲੇ ਗਾ ਰਹੇ ਨੇ। ਹਾਲਾਂਕਿ ਇਸ ਦੀ ਜਿਹੜੀ ਆ ਹੁਣ ਵਿਰੋਧ ਹੋਣਾ ਵੀ ਸ਼ੁਰੂ ਹੋ ਗਿਆ ਕਿ ਜਿਹੜੇ ਜਹਾਜ਼ ਪ੍ਰਸ਼ਾਸਨ ਨੂੰ ਦਿੱਤੇ ਗਏ ਸੀ, ਉਹਨਾਂ ਜਹਾਜ਼ਾਂ ਤੇ ਹੁਣ aam aadmi party ਦੇ MLA ਤੇ ਲੀਡਰ ਝੂਟੇ ਲੈ ਰਹੇ ਨੇ, ਫੋਟੋਆਂ ਖਿਚਾ ਰਹੇ ਨੇ, ਵੀਡੀਓ ਬਣਾ ਰਹੇ ਨੇ, ਰੀਲਾਂ ਬਣਾ ਰਹੇ ਨੇ। ਹਾਲਾਂਕਿ ਜਦੋਂ ਇਹੋ ਜਿਹੇ ਮੌਕਿਆਂ ਤੇ ਜਦੋਂ ਹੜ੍ਹ ਪ੍ਰਭਾਵਿਤ ਇਲਾਕੇ ਹੋਣ, ਰਾਸ਼ਨ ਸਮੱਗਰੀ ਪਹੁੰਚਾਉਣੀ ਹੋਵੇ ਤਾਂ ਟ੍ਰੇਨਡ ਲੋਕਾਂ ਨੂੰ ਹੀ ਵਿੱਚ ਬਿਠਾਇਆ ਜਾਂਦਾ ਹੈਗਾ ਕਿ ਉਹਨਾਂ ਨੂੰ ਸੁੱਟਣ ਦਾ ਤਰੀਕਾ ਹੁੰਦਾ, ਲੇਕਿਨ aam aadmi party ਦੇ ਲੀਡਰ ਹੁਣ ਆਪ ਹੀ ਜਹਾਜ਼ ਤੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਸੈਲਫੀਆਂ ਵੀ ਲੈ ਰਹੇ ਨੇ, ਰੀਲਾਂ ਤੇ ਫੋਟੋਆਂ ਵੀ ਬਣਾ ਰਹੇ ਨੇ। ਇਹ ਆਖਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਜਾਂ ਫਿਰ ਆਪਣੇ ਰਾਜਸੀ ਜਿਹੜੇ ਨੇ ਖਵਾਇਸ਼ਾਂ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਖਬਰ ਗੁਰਦਾਸਪੁਰ ਤੋਂ ਆ, ਦਾ ਟ੍ਰਿਬਿਊਨ ਦੇ ਸੀਨੀਅਰ ਜਰਨਲਿਸਟ ਰਵੀ ਧਾਲੀਵਾਲ ਦੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹਦੇ ਚ ਉਹਨਾਂ ਹੈਡਿੰਗ ਆ ਖਬਰ ਦਾ, AAP leaders fly high on the CM relief helicopter. ਔਰ ਇਹਦੇ 'ਚ ਦੋ ਤਸਵੀਰਾਂ, ਇੱਕ ਤਸਵੀਰ ਦੇ ਵਿੱਚ ਵਿਧਾਨ ਸਭਾ ਹਲਕਾ Dinanagar ਤੋਂ aam aadmi party ਦੇ ਇੰਚਾਰਜ ਆ ਜੋ 2022 'ਚ ਅਰੁਣਾ ਚੌਧਰੀ ਕਾਂਗਰਸ ਪਾਰਟੀ ਦੇ ਉਮੀਦਵਾਰ ਕੋਲੋਂ ਬੁਰੀ ਤਰ੍ਹਾਂ ਹਾਰ ਗਏ ਸੀ। ਇੱਕ ਉਹਨਾਂ ਦੀ ਤਸਵੀਰ ਪ੍ਰਕਾਸ਼ਿਤ ਕੀਤੀ ਗਈ ਹੈ ਜਿੱਥੇ ਉਹ ਸ਼ਮਸ਼ੇਰ ਸਿੰਘ ਹੋਣੀ ਜਹਾਜ਼ 'ਚ ਬੈਠੇ ਨੇ, ਹੱਥ ਦੇ ਵਿੱਚ ਉਹਨਾਂ ਕੋਲ ਰਾਸ਼ਨ ਸਮੱਗਰੀ ਆ ਤੇ ਉਹ ਹੇਠਾਂ ਸੁੱਟ ਰਹੇ ਨੇ। ਦੂਜੇ ਪਾਸੇ ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣ ਚੋਂ ਜਿੱਤੇ MLA Gurdeep Singh Randhawa ਹੋਣਾਂ ਦੀ ਫੋਟੋ ਵਾ, ਉਹ ਵੀ ਫੋਟੋ ਖਿਚਾ ਰਹੇ ਨੇ ਹੈਲੀਕਾਪਟਰ ਦੇ ਵਿੱਚ ਤੇ ਉਹ ਵੀ ਰਾਹਤ ਰਾਸ਼ਨ ਸਮੱਗਰੀ ਪਹੁੰਚਾ ਰਹੇ ਨੇ। ਪਰ ਗੱਲ ਆ ਕਿ ਇਹਨਾਂ ਲੋਕਾਂ ਨੂੰ ਅਜਿਹੀ ਫੋਕੀ ਸ਼ੋਹਰਤ ਦੀ ਕੀ ਲੋੜ ਆ। ਖਬਰ ਹੈ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਮਿਲਨਾਡੂ ਗਏ ਸੀ, ਤਾਮਿਲਨਾਡੂ ਦੀ ਸਰਕਾਰ ਨੇ ਉੱਥੇ ਇੱਕ ਸਰਕਾਰੀ ਸਕੂਲੀ ਬੱਚਿਆਂ ਵਾਸਤੇ ਬ੍ਰੇਕਫਾਸਟ ਸਕੀਮ ਲਾਂਚ ਕੀਤੀ ਸੀ ਤੇ ਉੱਥੋਂ ਦੇ ਮੁੱਖ ਮੰਤਰੀ ਨੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਦਾ ਭੇਜਿਆ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਪ੍ਰੋਗਰਾਮ 'ਚ ਸ਼ਿਰਕਤ ਵੀ ਕੀਤੀ ਸੀ। ਪੰਜਾਬ ਦੀਆਂ ਸਾਰੀਆਂ ਵਿਰੋਧੀ ਧਿਰਾਂ, ਚਾਹੇ ਉਹਦੇ 'ਚ ਕਾਂਗਰਸ ਪਾਰਟੀ, ਚਾਹੇ ਭਾਜਪਾ ਸੀ, ਚਾਹੇ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਵੀ ਛੋਟੇ-ਮੋਟੇ ਦਲ ਸੀ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਡੁੱਬ ਰਿਹਾ ਤੇ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਜਾ ਕੇ ਸਵੇਰ ਨੂੰ ਬੱਚਿਆਂ ਦੇ ਨਾਲ ਬੈਠ ਕੇ ਇਡਲੀ ਡੋਸਾ ਖਾ ਰਹੇ ਨੇ। ਉਸ ਤੋਂ ਬਾਅਦ ਮੁੱਖ ਮੰਤਰੀ ਸਿੱਧਾ ਹੀ ਗੁਰਦਾਸਪੁਰ ਆਉਂਦੇ ਨੇ ਤੇ ਵਿਰੋਧੀਆਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਨੇ ਤੇ ਫਿਰ ਜਹਾਜ਼ ਨੂੰ ਲੈ ਕੇ ਸਰਕਾਰ ਤੇ ਟਿੱਚਰਾਂ ਹੁੰਦੀਆਂ ਸੀ ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੇ ਦੁਖੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਕਿਹਾ ਕਿ ਜਹਾਜ਼ ਤਾਂ ਪੰਜਾਬ ਦੀ ਜਨਤਾ ਨੇ aam aadmi party ਨੂੰ ਦਿੱਤਾ ਏ ਤੇ ਇਸ ਕਰਕੇ ਅੱਜ ਮੈਂ ਇਹ ਜਹਾਜ਼ ਇੱਥੇ ਛੱਡ ਕੇ ਜਾ ਰਿਹਾ ਤਾਂ ਜੋ ਰਾਹਤ ਕਾਰਜਾਂ ਵਾਸਤੇ ਇਸ ਜਹਾਜ਼ ਨੂੰ ਵਰਤਿਆ ਜਾ ਸਕੇ।
ਹੁਣ ਸਵਾਲ ਹੈ ਕਿ ਉੱਥੇ ਦਿੱਤਾ ਤੇ ਪ੍ਰਸ਼ਾਸਨ ਨੂੰ, ਜਿਹਦੀ ਜ਼ਿੰਮੇਵਾਰੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਹੋਣੀ ਚਾਹੀਦੀ ਹੈ, ਔਰ ਇਹਦੇ 'ਚ ਆਰਮੀ ਵਾਲੇ ਜਿਹੜੇ ਟ੍ਰੇਨਡ ਅਧਿਕਾਰੀ ਜਾਂ ਜਵਾਨ ਹੁੰਦੇ, ਉਹਨਾਂ ਦੇ ਹਵਾਲੇ ਅਗਾਂਹ ਕਰ ਦੇਣਾ ਚਾਹੀਦਾ ਕਿ ਉਹ ਜਿਹੜੀ ਰਾਸ਼ਨ ਸਮੱਗਰੀ ਆ, ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਨੇ ਉੱਥੇ ਜਾ ਕੇ ਤੇ ਲੋਕਾਂ ਦੀ ਮਦਦ ਕੀਤੀ ਜਾ ਸਕੇ। ਲੇਕਿਨ ਹੁਣ ਇਹ ਜਹਾਜ਼ ਜਿਹੜਾ ਵਾ, ਜਿਹੜਾ ਮੁੱਖ ਮੰਤਰੀ ਨੇ ਰਿਲੀਫ ਵਾਸਤੇ ਲੋਕਾਂ ਨੂੰ ਦਿੱਤਾ ਸੀ, ਉਹ aam aadmi party ਦੇ ਲੀਡਰ ਵਰਤ ਰਹੇ ਨੇ। ਖਬਰਾਂ ਸਾਹਮਣੇ ਵੀ ਆਈਆਂ ਹੈਗੀਆਂ ਕਿ ਉਹ ਇਹ ਜਿਹੜਾ ਜਹਾਜ਼ ਆ, ਉਹ ਆਪਣੀ ਪੋਲੀਟੀਕਲ ਜਿਹੜੀ ਆ ਐਂਬੀਸ਼ਨਸ ਨੇ, ਉਹਨੂੰ ਪੂਰਾ ਕਰਨ ਵਾਸਤੇ ਇਹ ਚੀਜ਼ਾਂ ਜਿਹੜੀਆਂ aam aadmi party ਦੇ ਲੀਡਰ ਵਰਤ ਰਹੇ ਨੇ। ਡੇਰਾ ਬਾਬਾ ਨਾਨਕ ਤੋਂ aam aadmi party ਦੇ MLA Gurdeep Singh Randhawa ਤੇ Dinanagar ਤੋਂ aam aadmi party ਦੇ ਹਲਕਾ ਇੰਚਾਰਜ, ਜਦ ਕਿ ਉਹਨਾਂ ਕੋਲ ਸੰਵਿਧਾਨਕ ਤੌਰ ਤੇ ਕੋਈ ਅਹੁਦਾ ਵੀ ਨਹੀਂ ਹੈ। ਇੱਕ ਮੰਨਿਆ ਕਿ MLA ਜਹਾਜ਼ ਵਰਤ ਵੀ ਸਕਦਾ ਡਿਪਟੀ ਕਮਿਸ਼ਨਰ ਜਾਂ ਮੁੱਖ ਮੰਤਰੀ ਦਫ਼ਤਰ ਨਾਲ ਗੱਲ ਕਰਕੇ, ਲੇਕਿਨ ਇੱਕ ਹਾਰਿਆ ਹੋਇਆ ਉਮੀਦਵਾਰ, ਇੱਕ ਹਲਕਾ ਇੰਚਾਰਜ ਨੂੰ ਘੱਟੋ ਘੱਟ ਮਰਿਆਦਾ ਵੱਲ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਹਾਡੇ ਕੋਲ ਅਜਿਹਾ ਕੋਈ ਅਹੁਦਾ ਨਹੀਂ ਆ ਕਿ ਤੁਸੀਂ ਸਰਕਾਰੀ ਹੈਲੀਕਾਪਟਰ ਦੀ ਦੁਰਵਰਤੋਂ ਕਰੋ। ਇਸ ਮਸਲੇ ਤਾਂ ਡਿਪਟੀ ਕਮਿਸ਼ਨਰ ਵੀ ਬਰਾਬਰ ਦੇ ਜ਼ਿੰਮੇਵਾਰ ਹੋਣੇ ਚਾਹੀਦੇ ਕਿ ਉਹਨਾਂ ਨੇ ਕਿਵੇਂ ਪਰਮਿਸ਼ਨ ਦੇ ਦਿੱਤੀ ਹੈਗੀ। ਤੇ ਤਸਵੀਰਾਂ ਦੋ ਛਪੀਆਂ ਹੈਗੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੀ ਦੇਖੋਗੇ ਕਿ ਖੱਬੇ ਪਾਸੇ ਹਲਕਾ ਇੰਚਾਰਜ Dinanagar ਸ਼ਮਸ਼ੀਰ ਸਿੰਘ ਹੋਣੀ ਬੈਠੇ ਨੇ, ਦੂਜੇ ਪਾਸੇ ਗੁਰਦੀਪ ਸਿੰਘ ਰੰਧਾਵਾ ਹੋਣੀ ਬੈਠੇ ਨੇ। ਇਹ ਦੋਨੇ ਜਾਣਿਆਂ ਦੀ ਜਿਹੜੀਆਂ ਵਾ ਸਟੋਰੀ ਰੀਲਾਂ ਬਣੀਆਂ ਜਾ ਰਹੀਆਂ ਨੇ, ਫੋਟੋਆਂ ਖਿਚਾਈਆਂ ਜਾ ਰਹੀਆਂ ਨੇ। ਇਹ ਆਖਰ ਇਹ ਫੋਕੀ ਸ਼ੋਹਰਤ ਜਿਹੜੀ ਆ, ਇਹ ਲੀਡਰਾਂ ਨੂੰ ਇਹਨਾਂ ਫੋਕੀ ਸ਼ੋਹਰਤ ਤੋਂ ਗੁਰੇਜ਼ ਕਰਨੀ ਚਾਹੀਦੀ ਆ। ਉਧਰ ਇਸ ਮਸਲੇ ਦੇ ਵਿੱਚ ਸਰਕਾਰੀ ਤੰਤਰ ਜਾਂ ਸਰਕਾਰੀ ਅਧਿਕਾਰੀ ਕਹਿੰਦੇ ਹੈਗੇ ਨੇ ਕਿ ਜਿਹੜੇ ਫੂਡ ਪੈਕਟ, ਜਿਹੜੇ ਰਾਸ਼ਨ ਸਮੱਗਰੀ ਆ, ਉਹਦੇ ਵਾਸਤੇ ਬੜੀ ਹਾਈਲੀ ਟੈਕਨੀਕਲ ਲੋਕ ਹੀ ਇਹ, ਕਿਉਂਕਿ ਜਹਾਜ਼ ਨੂੰ ਬਹੁਤ ਨੀਵਾਂ ਰੱਖਣਾ ਪੈਂਦਾ ਹੈਗਾ ਹੈਲੀਕਾਪਟਰ ਨੂੰ, ਤੇ ਉੱਥੇ ਜਾ ਕੇ ਫਿਰ ਰਾਸ਼ਨ ਸਮੱਗਰੀ ਪੀੜਤ ਲੋਕਾਂ ਨੂੰ ਦੇਣੀ ਚਾਹੀਦੀ ਹੈਗੀ ਹੈ। ਇਹ ਆਰਮੀ ਚੌਪਰ ਹੈ ਤੇ ਇਸ ਕਰਕੇ ਬੜੇ ਟ੍ਰੇਨਡ ਲੋਕ ਨੇ, ਪਰ aam aadmi party ਦੇ ਲੀਡਰ ਆਪ ਹੀ ਹੁਣ ਸੈਲਫੀਆਂ ਤੇ ਫੋਟੋਆਂ ਤੇ ਰੀਲਾਂ ਖਿਚਾ ਰਹੇ ਨੇ, ਜੋ ਕਿ ਸਰਾਸਰ ਗਲਤ ਆ। ਔਰ ਦੂਜੀ ਗੱਲ ਸਭ ਤੋਂ ਵੱਡੀ ਗੱਲ, ਜਿਹੜੇ ਆਰਮੀ ਚੌਪਰ ਆ, ਉਹ ਜਦੋਂ ਰਾਸ਼ਨ ਸਮੱਗਰੀ ਸੁੱਟਦੇ ਹੈਗੇ ਨੇ, ਉਹਨਾਂ ਕੋਲ ਇੱਕ ਤਕਨੀਕ ਹੁੰਦੀ, ਕਿਉਂਕਿ ਉਹਨਾਂ ਦੇ ਜਿਹੜੇ ਕਰਿਊ ਮੈਂਬਰ ਹੁੰਦੇ ਨੇ, ਉਹ ਬੜੀ ਤਰ੍ਹਾਂ ਉਹਨਾਂ ਨੂੰ ਸਾਰੀਆਂ ਜਿਹੜੀਆਂ ਵੱਲ ਤਰੀਕੇ ਆਉਂਦੇ ਨੇ, ਜਦ ਕਿ ਆ ਜਿਹੜੇ ਪੋਲੀਟੀਸ਼ੀਅਨ ਲੋਕ ਨੇ, ਇਹਨਾਂ ਨੂੰ ਤੇ ਸਿਰਫ ਫੋਟੋ ਖਿਚਾਉਣੀ ਆਉਂਦੀ ਜਾਂ ਫੋਕੀ ਵਾਹ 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 ਖੱਟਣ ਦੀ ਇਹਨਾਂ ਲੋਕਾਂ ਨੂੰ ਆਦਤ ਹੈ, ਜਿਸ ਦੇ ਚੱਲਦਿਆਂ ਹੁਣ ਲੋਕ ਜਿਹੜੇ ਨੇ ਵਿਰੋਧ ਕਰ ਰਹੇ ਨੇ। ਔਰ ਉਧਰ ਸਭ ਤੋਂ ਵੱਡੀ ਗੱਲ, ਆਪੋਜੀਸ਼ਨ ਪਾਰਟੀਆਂ ਨੇ ਵੀ ਇਸ ਤੇ ਸਵਾਲ ਖੜ੍ਹੇ ਕਰ ਦਿੱਤੇ ਹੈਗੇ ਨੇ ਔਰ ਮੁੱਖ ਮੰਤਰੀ bhagwant mann ਨੂੰ ਅਪੀਲ ਵੀ ਕੀਤੀ ਹੈਗੀ ਕਿ ਜਿਹੜੇ ਤੁਹਾਡੇ ਅਜਿਹੇ aam aadmi party ਦੇ ਲੀਡਰ ਨੇ, ਉਹਨਾਂ ਨੂੰ ਵਰਜਣਾ ਚਾਹੀਦਾ ਹੈਗਾ ਕਿ ਉਹ ਕਿਸ ਹੈਸੀਅਤ ਦੇ ਨਾਲ ਇਹ ਜਿਹੜਾ ਕੰਮ ਪ੍ਰਸ਼ਾਸਨ ਨੂੰ ਦਿੱਤਾ ਆ, ਇਹ MLA ਜਾਂ ਹਲਕਾ ਇੰਚਾਰਜ ਜਾਂ ਹਾਰੇ ਹੋਏ ਉਮੀਦਵਾਰ ਕਿਵੇਂ ਕਰ ਰਹੇ ਨੇ। ਹਾਲਾਂਕਿ ਇਸ ਜਿਹੜਾ ਸਵਾਲ ਹੈ, ਮੁੱਖ ਮੰਤਰੀ bhagwant mann ਉਹਨਾਂ ਉੱਥੇ ਜਾ ਕੇ ਕਿਹਾ ਸੀ ਕਿ ਇਹ ਜਹਾਜ਼ ਲੋਕਾਂ ਦਾ, ਲੋਕਾਂ ਨੇ ਸਾਨੂੰ ਦਿੱਤੇ ਹੈਗੇ, ਪਰ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ aam aadmi party ਦੇ MLA ਤੇ ਲੀਡਰ ਜਿਹੜੇ ਨੇ ਉਹ ਜਹਾਜ਼ ਵਰਤ ਰਹੇ ਹੈਗੇ ਨੇ। ਔਰ ਇਹ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੇ ਪਿੰਡ ਨੇ, ਜਿਹੜੇ ਖਾਸ ਕਰਕੇ ਬਹੁਤ ਪ੍ਰਭਾਵ, ਜਿਨ੍ਹਾਂ ਨੂੰ ਉਸ ਪਾਰ ਪਿੰਡ ਕਿਹਾ ਜਾਂਦਾ ਹੈਗਾ, ਉਹਨਾਂ ਤੱਕ ਜਿਹੜੀ ਰਾਸ਼ਨ ਸਮੱਗਰੀ ਆ ਉਹ ਪਹੁੰਚਾਉਣ ਦੇ ਯਤਨ ਕੀਤੇ ਜਾ ਰਹੇ, ਜਿਹੜੇ ਆਪਣੀਆਂ ਛੱਤਾਂ ਤੇ ਜਿਹੜੇ ਰਹਿ ਰਹੇ ਨੇ, ਕਿਉਂਕਿ ਇਹ 15-15 ਫੁੱਟ ਤੱਕ ਜਿਹੜਾ ਪਾਣੀ ਪਹੁੰਚ ਚੁੱਕਾ ਹੈਗਾ। ਲੇਕਿਨ ਦੂਜੇ ਪਾਸੇ ਇਹ ਜਿਹੜੇ ਲੋਕ ਨੇ ਸਿਆਸੀ, ਇਹ ਆਪਣੀਆਂ ਸਿਆਸੀ ਪੂਰਤੀਆਂ ਵਾਸਤੇ ਇਹ ਜਿਹੜੇ ਨੇ ਸਰਕਾਰੀ ਹੈਲੀਕਾਪਟਰ ਦੀ ਵਰਤੋਂ ਕਰ ਰਹੇ ਜਾਂ ਦੁਰਵਰਤੋਂ ਕਰ ਰਹੇ ਨੇ, ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣੀ ਚੰਗੀ ਤਰ੍ਹਾਂ ਜਾਣਦੇ ਨੇ। ਪਰ ਆਖਿਰ ਇਹ ਆ ਕਿ ਇਹ ਪ੍ਰਸ਼ਾਸਨ ਕੋਲ ਹੀ ਚਾਹੀਦੇ ਹੈਗੇ ਨੇ ਔਰ ਇਹਦੇ 'ਚ ਜਿਹੜੇ ਟ੍ਰੇਨਡ ਕਰਮਚਾਰੀ ਨੇ, ਚਾਹੇ ਉਹ ਇੰਡੀਅਨ ਆਰਮੀ ਦੇ ਹੋਣ, ਚਾਹੇ BSF ਦੇ, ਜਿਨ੍ਹਾਂ ਨੂੰ ਇਹ ਤਜਰਬਾ ਵੀ ਆ। ਪਰ ਆ ਜਿਹੜੇ ਫੋਟੋਆਂ ਖਿਚਾਉਣ ਦੇ ਲੋਕ ਆਦੀ ਨੇ, ਇਹਨਾਂ ਨੂੰ ਘੱਟੋ ਘੱਟ ਗੁਰੇਜ਼ ਕਰਨਾ ਚਾਹੀਦਾ। ਦੇਖਦੇ ਹਾਂ ਇਸ ਮਸਲੇ ਦੇ ਵਿੱਚ ਇਹ ਦੋਨੇ ਲੀਡਰ, ਹਾਰੇ ਹੋਏ ਉਮੀਦਵਾਰ ਜੋ Dinanagar ਤੋਂ ਹਲਕਾ ਇੰਚਾਰਜ aam aadmi party ਲਾਏ ਨੇ, ਉਹ ਆਪਣਾ ਕੀ ਪੱਖ ਰੱਖਦੇ ਨੇ। ਦੂਜੇ ਪਾਸੇ ਡੇਰਾ ਬਾਬਾ ਨਾਨਕ ਤੋਂ aam aadmi party ਦੇ ਜਿਮਨੀ ਚੋਣ 'ਚ ਜਿੱਤੇ ਗੁਰਦੀਪ ਸਿੰਘ ਰੰਧਾਵਾ ਕੀ ਪੱਖ ਰਹੇ ਨੇ। ਲੇਕਿਨ ਲਾਜ਼ਮੀ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਜਿਹੇ ਲੋਕਾਂ ਨੂੰ ਵਰਜਣਾ ਚਾਹੀਦਾ ਹੈਗਾ ਕਿ ਉਹ ਅਜਿਹੇ ਔਖੀ ਘੜੀ ਦੇ ਵਿੱਚ ਜਿਹੜੇ ਲੋਕ ਇਹ ਡਰਾਮੇ ਕਰ ਰਹੇ ਨੇ, ਰੀਲਾਂ ਬਣਾ ਰਹੇ ਨੇ, ਫੋਟੋਆਂ ਖਿਚਾ ਰਹੇ ਨੇ, ਉਹਨਾਂ ਨੂੰ ਰੋਕਣਾ ਚਾਹੀਦਾ ਹੈਗਾ। ਇੱਕ ਤੇ ਲੋਕ ਦੁਖੀ ਨੇ ਤੇ ਦੂਜਾ ਇਹਨਾਂ ਲੋਕਾਂ ਦੇ ਡਰਾਮੇ। ਔਰ aam aadmi party ਨੂੰ ਚਾਹੀਦਾ ਹੈਗਾ ਕਿ ਲੋਕਾਂ ਤੱਕ ਜਿਹੜੀਆਂ ਵਾ ਉਹ ਫੋਟੋਆਂ ਪਹੁੰਚਣੀਆਂ ਚਾਹੀਦੀਆਂ, ਸਹੀ ਤਰ੍ਹਾਂ ਦੀਆਂ ਰਾਸ਼ਨ ਪਹੁੰਚਣਾ ਚਾਹੀਦਾ। ਪਿੱਛੇ ਜੇ ਵੀ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਹੋਣੀ ਵੀ ਆਪਣੇ ਮੋਢਿਆਂ ਤੇ ਥੈਲੇ ਰੱਖ ਕੇ ਵੰਡ ਰਹੇ ਸੀ। MP ਜਿਹੜੇ ਫਰੀਦਕੋਟ ਤੋਂ ਨੇ ਸਰਬਜੀਤ ਖਾਲਸਾ, ਉਹ ਵੀ ਬੋਰੇ ਮੋਢਿਆਂ ਤੇ ਰੱਖ ਕੇ, ਮਤਲਬ ਇੱਕ ਲੀਡਰ ਦਾ ਕੰਮ ਜਾ ਕੇ ਫੋਟੋਆਂ ਖਿਚਾਉਣਾ ਦਾ। ਹੜ੍ਹਾਂ ਦੇ ਵਿੱਚ ਲੋਕ ਦੁਖੀ ਨੇ, ਲੇਕਿਨ ਸਾਡੇ ਜਿਹੜੇ ਲੀਡਰ ਨੇ ਉਹ ਫੋਟੋ ਸੈਸ਼ਨ ਦੇ ਵਿੱਚ ਰੁੱਝੇ ਹੋਏ ਨੇ। ਇਸ ਕਰਕੇ ਇਹਨਾਂ ਲੋਕਾਂ ਦਾ ਵੀ ਵਿਰੋਧ ਹੋ ਰਿਹਾ। ਸੁਲਤਾਨਪੁਰ ਲੋਧੀ ਲੋਕਾਂ ਨੇ ਪ੍ਰਤਾਪ ਸਿੰਘ ਬਾਜਵੇ ਵੱਲੋਂ ਜਿਹੜਾ ਸਪੈਸ਼ਲ ਜਿਹੜਾ ਸਾਧਨ ਤਿਆਰ ਕੀਤਾ ਉਹ ਲੈ ਕੇ ਗਏ ਸੀ, ਉਹਦਾ ਵੀ ਵਿਰੋਧ ਆ। ਲਾਲਜੀਤ ਸਿੰਘ ਭੁੱਲਰ ਹੋਣਾ ਦਾ ਵੀ, ਸਰਬਜੀਤ ਖਾਲਸਾ, ਤੇ ਹੁਣ ਇਹ ਜਿਹੜੇ ਹਾਰੇ ਹੋਏ ਉਮੀਦਵਾਰ ਨੇ ਸ਼ਮਸ਼ੇਰ ਸਿੰਘ ਹੋਣੀ, ਉਹਨਾਂ ਦਾ ਵੀ ਲੋਕੀ ਵਿਰੋਧ ਕਰ ਰਹੇ ਨੇ। ਔਰ ਗੁਰਦੀਪ ਸਿੰਘ ਰੰਧਾਵਾ ਹੋਣਾ ਦੀ ਇੱਕ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਹੈ ਕਿ ਪਿੰਡਾਂ 'ਚ ਜਿਹੜਾ ਡੀਜ਼ਲ ਖਤਮ ਹੋ ਗਿਆ ਤੇ ਇਹ ਲੋਕ ਹੀ ਉੱਥੇ ਜਾ ਕੇ ਫਿਰ ਜਵਾਬ ਦੇਣੇ ਔਖੇ ਹੋ ਜਾਂਦੇ ਨੇ। ਲੇਕਿਨ ਫਿਲਹਾਲ ਅਜਿਹੇ ਲੋਕਾਂ ਨੂੰ, ਚਾਹੇ ਉਹ ਜਿੱਤੇ ਹੋਏ MLA ਨੇ, ਚਾਹੇ ਉਹ ਹਾਰੇ ਹੋਏ ਉਮੀਦਵਾਰ ਨੇ, ਉਹਨਾਂ ਨੂੰ ਅਜਿਹੇ ਫੋਟੋ ਸੈਸ਼ਨਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਔਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇਹਨਾਂ ਲੋਕਾਂ ਨੂੰ ਵਰਜਣਾ ਚਾਹੀਦਾ ਹੈਗਾ ਕਿ ਇਸ ਔਖੀ ਘੜੀ ਦੇ ਵਿੱਚ ਮਦਦ ਕਰੋ, ਫੋਟੋ ਸੈਸ਼ਨ ਨਾ ਹੋਵੇ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।